ਆਪਾਂ ਪਹੁੰਚ ਗਏ ਬਾਈ ਲੁਧਿਆਣੇ ਮੇਲੇ ਤੇ। ਆਹ ਦੇਖ ਲਓ, ਗੱਡੀ ਪਾਰਕ ਕਰਕੇ ਆਪਾਂ ਚੱਲ ਪਏ ਹੁਣ ਤੁਰ ਕੇ, ਅੱਗੇ ਚੱਲਾਂਗੇ ਸਟਾਲਾਂ ਵਾਲੀ ਸਾਈਡ, ਫਿਰ ਤੁਹਾਨੂੰ ਦਿਖਾਉਣੇ ਆ ਕੀ ਸਿਸਟਮ ਅੱਗੇ। ਆਹ ਦੇਖੋ ਬਾਈ ਹਨਾ, ਫਿਰਦੀ ਆ ਨਾ ਜਨਤਾ, ਬਲੌਗਰ ਹੀ ਬਲੌਗਰ ਫਿਰਦੇ ਸੀ ਇੱਥੇ, ਵੀਡੀਓ ਫੋਟੋਆਂ ਖਿੱਚਦੇ ਆ ਨਾ। ਆਹ ਦੇਖੋ ਬਾਈ ਸਿਸਟਮ, ਆਹ ਪਿਆ ਬਾਈ ਟੂਲ ਟਾਲ ਜੇ ਹਨਾ, ਗਰੀਸ ਗਰੂਸ ਗੰਨਾਂ ਜੀਆਂ, ਸਾਰਾ ਸਿਸਟਮ। ਆਹ ਆ ਗਿਆ ਬਾਈ ਅੱਗੇ ਸ਼ਕਤੀਮਾਨ ਵਾਲਿਆਂ ਦਾ। ਆਹ ਦੇਖ ਲਓ ਇਹਨਾਂ ਦੇ ਸੰਦ ਸੱਪੇ, ਆਲੂ ਵਾਲੀਆਂ ਮਸ਼ੀਨਾਂ, ਬਿਜਾਈ ਵਾਲੀਆਂ, ਪਟਾਈ ਵਾਲੀਆਂ, ਸਾਰੇ ਤਰ੍ਹਾਂ ਦਾ ਸਿਸਟਮ ਸੀਗਾ ਨਾ। ਬਹੁਤ ਘੈਂਟ ਸਮਝਾਉਂਦੇ ਸੀਗੇ, ਸਾਰਾ ਕੁਝ ਦੱਸਦੇ ਸੀ ਵੀ ਕਿਹੜੀ ਮਸ਼ੀਨ ਕਿਵੇਂ ਕੰਮ ਕਰਦੀ ਆ, ਕਿਵੇਂ ਤੁਸੀਂ ਵਰਤਣੀ ਆ। ਪੂਰਾ ਸਾਰਾ ਬਈ ਤਵਿਆਂ ਤਵਿਆਂ ਦਾ ਨਾ ਸਾਰਾ ਸਿਸਟਮ ਦੱਸਦੇ ਸੀ ਵਧੀਆ ਤਰੀਕੇ ਨਾਲ। ਆਹ ਦੇਖ ਲਓ, ਜਨਤਾ ਇੱਥੇ ਪੁੱਛੀ ਜਾਂਦੀ ਆ ਵੀ ਲੋਕ ਨਾ ਦੱਸਦੇ ਵੀ ਆਹ ਸਹੂਲਤ ਦਿਓ ਬਈ, ਆਹ ਤੁਹਾਡੇ ਇੱਥੇ ਕਮੀ ਆ, ਸਾਰਾ ਕੁਛ ਕੋਈ ਪੁੱਛਦੇ ਆ, ਕੋਈ ਦੱਸਦੇ ਆ ਨਾ, ਸਾਰਾ ਕੁਛ ਦੱਸਦੇ ਆ। ਆਹ ਦੇਖ ਲਓ ਬਾਈ, ਫੀਲਡ ਕਿੰਗ ਵਾਲਿਆਂ ਦਾ ਬੇਲਰ ਆ ਗਿਆ। ਆਹ ਸਪਾਈਡਰ ਆ ਗਿਆ ਰੇਹ ਜੀ ਖੰਡਿਆਉਣ ਵਾਲਾ। ਆਹ ਸੁਪਰ ਸੀਡਰ ਖੜਾ ਸਾਈਡ ਤੇ। ਆਹ ਪਰਾਲੀ ਇਕੱਠੀ ਕਰਨ ਵਾਲਾ ਆ ਗਿਆ ਜਾਲ ਜਾ। ਮੈਂ ਸੁਪਰ ਸੀਡਰ ਬਾਰੇ ਸਮਝਾਈ ਜਾਂਦਾ ਨਾ ਸਾਰਾ ਸਿਸਟਮ ਵੀ ਕਿੰਨੀ ਚੌੜਾਈ ਲੰਬਾਈ, ਸਾਰਾ A to Z the system ਦੱਸਦਾ। ਸਪਾਈਡਰ ਨੂੰ ਵੀ ਇੱਕ ਜਣਾ ਕਹੀ ਜਾਂਦਾ, ਕਹਿੰਦਾ ਬਈ ਇਹਦਾ ਗੇਅਰ ਛੋਟਾ, ਕਹਿੰਦਾ ਉਨੀ ਦੂਰ ਰੇਹ ਨਹੀਂ ਖਿਲਾਰਦਾ ਇਹ। ਆਹ ਦੇਖੋ ਬਈ, ਆਹ ਸੁਪਰ ਸੀਡਰ ਆ ਗਿਆ ਬਈ। ਬਹੁਤ ਇਕੱਠ ਹੁੰਦਾ ਨਾ, ਦੇਖਣ ਵਾਲੀਆਂ ਚੀਜ਼ਾਂ ਹੁੰਦੀਆਂ ਮੇਲੇ ਤੇ, ਜਾਇਆ ਆਇਆ ਕਰੋ ਯਾਰ, ਫੇਰ ਹੀ ਪਤਾ ਲੱਗਦਾ ਵੀ ਕਿਵੇਂ ਕੀ ਸਿਸਟਮ ਆ। ਆਹ ਦੇਖੋ ਤਵੀਆਂ ਬਾਈ, ਹਿੱਸਾ ਲੱਗਿਆ ਇਹਦੇ ਸੈਂਟਰ ਦੇ ਵਿੱਚ ਤਵੀਆਂ ਦੇ, ਪੂਰੀਆਂ ਪਾਵਰ ਨੇ, ਸਾਰਾ ਪ੍ਰੈਸ਼ਰ ਤੇ ਆ। ਟਰੈਕਟਰ ਤੋਂ ਤੁਹਾਨੂੰ ਥੱਲੇ ਉਤਰਨ ਦੀ ਲੋੜ ਨਹੀਂ ਹੈਗੀ, ਆਪੇ ਸਾਰੇ ਹੱਲ ਹੋ ਜਾਣਗੇ। ਆਹ ਦੇਖੋ, ਲੱਗਦਾ ਨਾ ਬਾਈ ਪੂਰਾ ਘੈਂਟ ਕੰਮ। ਤਵੀਆਂ ਕੀ ਸੀ ਨਾ ਬਾਈ, ਬੜੀਆਂ ਘੈਂਟ ਸੀਗੀਆਂ ਯਾਰ। ਉਹ ਆ ਗਿਆ ਹੁਣ KS ਵਾਲੇ। KS ਵਾਲਿਆਂ ਦਾ ਆਪਾਂ ਤੁਹਾਨੂੰ ਨਾ ਡਰੋਨ ਦਿਖਾਉਣਾ, ਸਪਰੇਅ ਕਰਨ ਵਾਲਾ ਜਹਾਜ਼। ਇੱਥੇ ਜਿੱਥੇ ਇਕੱਠ ਜਿਹਾ ਹੋ ਰਿਹਾ, ਇੱਥੇ ਰੱਖ ਰੱਖਿਆ ਬਾਈ, ਦਿਖਾਉਣੇ ਆ। ਤਾਂ ਪਹੁੰਚਿਆ ਗਿਆ ਉੱਥੋਂ ਤੱਕ ਨਾ, ਉਹ ਪਿਆ ਬਾਈ। ਕੀਮਤ ਵੀ ਤੁਹਾਨੂੰ ਦੱਸਦੀ ਹਾਂ, 9,70,000 ਹੈ। ਮੇਲੇ ਕਰਕੇ ਲੱਖ ਰੁਪਇਆ ਡਿਸਕਾਊਂਟ ਸੀਗਾ ਇਹਤੇ, ਜੇ ਕਹਿੰਦੇ ਕੋਈ ਇੱਥੇ ਹੁਣ ਬੁੱਕ ਕਰਾਉਣਾ। ਮੈਂ ਦੇਖ ਲਓ ਸਿਸਟਮ ਇਹਨਾਂ ਦਾ।
ਸਮਝਾਈ ਜਾਂਦੇ ਸੀਗੇ ਵੀ ਐਂ ਸਿਸਟਮ ਆ ਨਾ। ਉਹ ਦੇਖੋ ਬਾਈ, ਆਹ ਲਿਖਿਆ ਪਿਆ 9,70,000 ਅਤੇ ਮੇਲਾ ਡਿਸਕਾਊਂਟ 1 ਲੱਖ ਰੁਪਈਆ। ਸਿਰਫ ਇਹ ਡਿਸਕਾਊਂਟ ਮੇਲੇ ਵਿੱਚ ਦਿੱਤਾ ਸੀ ਇਹਨਾਂ ਨੇ। ਹੁਣ ਤੁਹਾਨੂੰ ਆਪਾਂ ਸਾਈਡ 'ਤੇ ਦਿਖਾਉਣਾ KS ਵਾਲਿਆਂ ਦੀ ਮਸ਼ੀਨ ਆ, ਕੰਬਾਈਨ। ਆਹ ਦੇਖ ਲਓ KS 9300, AC ਆ ਬਾਈ ਫੁੱਲ, ਪੂਰੀ ਘੈਂਟ ਬਣਾਈ ਪਈ ਆ ਕਿਰਾਂ ਤਾਂ, ਜਚਾਈ ਖੜੀ ਆ ਜਮਾਂ। ਆਹ ਗਈ ਬਾਈ ਮੱਕ ਵਾਲੀਆਂ, ਇਹ ਵੀ KS ਦੇ ਆ। KS ਦੀ ਬਾਈ ਬਹੁਤ ਵੱਡਾ ਸਟਾਲ ਲੱਗੀ ਹੋਈ ਸੀ ਨਾ, ਸਾਰੇ ਸੰਦ ਇਹਨਾਂ ਦੇ ਵੀ ਸੀਗੇ, ਵਧੀਆ ਸੀ ਦੇਖਣ 'ਚ। 50,000 ਡਿਸਕਾਊਂਟ ਇਹ 'ਤੇ ਆ ਬਾਈ। ਆਹ ਛੁਰੀਆਂ ਛਰੀਆਂ ਬਾਰੇ ਦੱਸਦੇ ਸਾਰਾ A to Z। ਆਹ ਖੜਾ ਬਾਈ ਰੋਟਾਵੇਟਰ 9 ਫੁੱਟਾ, 1,32,000 ਦਾ, 5,000 ਡਿਸਕਾਊਂਟ ਮੇਲੇ ਕਰਕੇ। ਬਈ ਮੇਲੇ ਕਰਕੇ ਨਾ ਸਾਰੇ ਸੰਦਾਂ 'ਤੇ ਲਗਭਗ ਡਿਸਕਾਊਂਟ ਦੇ ਹੀ ਦਿੰਦੇ ਹੁੰਦੇ ਆ। ਆਹ ਆ ਗਿਆ ਬਈ ਇਹਨਾਂ ਦਾ ਕੰਪਿਊਟਰ ਕਰਾਹਾ, ਇਹ 'ਤੇ ਵੀ ਤੁਹਾਨੂੰ ਮਰਵਾਉਣੇ ਨੇ ਕਿੰਨੇ ਦਾ, 2,75,000, 10,000 ਡਿਸਕਾਊਂਟ ਬਾਈ ਮੇਲੇ ਕਰਕੇ। ਆਹ ਦੇਖੋ ਡਬਲ ਟਾਇਰਾ ਸੀਗਾ, ਘੈਂਟ ਸੀ ਬਣਿਆ ਹੋਇਆ ਵੀ। ਦੇਖ ਲਓ ਸਾਰਾ ਕੁਝ ਹੈ ਨਾ, ਕਿੰਨਾ ਤਗੜਾ ਸਿਸਟਮ ਹੈ। ਆਹ ਸੁਪਰ ਸੀਡਰ ਹੈਗਾ 9 ਫੁੱਟਾ ਬਾਈ, 2,80,000 ਦਾ, 10,000 ਡਿਸਕਾਊਂਟ ਮੇਲੇ ਕਰਕੇ। ਸੰਦ ਜੇ ਨਹੀਂ ਦੇਖ ਕੇ ਤਾਂ ਯਾਰ ਬਾਹਲਾ ਲੱਗਦਾ ਵੀ ਰੇਟ ਬਾਹਲਾ ਨਾ, ਸਿਸਟਮ ਛੋਟਾ ਜਿਹਾ। ਹਾਂ ਬਾਈ ਨਾ, KS ਵਾਲੇ ਸਭ ਤੋਂ ਮਸ਼ਹੂਰ ਤੂੜੀ ਵਾਲੀ ਮਸ਼ੀਨ। ਹਾਂ ਦੇਖ ਲਓ, ਇਹਦੇ ਵੀ ਡਿਸਕਾਊਂਟ ਹੋਊਗਾ। ਦੇਖਦੇ ਹਾਂ ਕਿਤੇ ਲਿਖਿਆ ਲਿਖਿਆ ਨਾ, ਉਹ ਪਿਆ ਲਿਖਿਆ ਬਾਈ 3,75,000 ਦੀ ਆ ਤੇ 20,000 ਇਹਦੇ ਉੱਤੇ ਡਿਸਕਾਊਂਟ ਆ।
KSA Thresher, KSP Multi-Crop.
KS ਦੀਆਂ ਮਸ਼ਹੂਰ ਸੀ ਪੂਰੀਆਂ ਨਾ ਮਸ਼ੀਨਾਂ ਜਿਹੀਆਂ ਹੋਈਆਂ ਵਿੱਚ ਦੀ। ਆ ਗਈ ਬਾਈ ਜ਼ੀਰੋ ਡਰਿੱਲ, ਇਹ 84,000 ਦੀ ਆ, ਡਿਸਕਾਊਂਟ 3,000 ਮੇਲੇ ਕਰਕੇ। ਆਹ ਦੇਖ ਲਓ ਸਿਸਟਮ ਹੈ ਨਾ। ਉਹ ਕਹੀ ਜਾਂਦੇ ਬਾਈ, ਕਹਿੰਦੇ ਚਾਦਰ ਬਾਹਲੀ ਹਲਕੀ ਲੱਗੀ ਹੈ, ਉੱਡੀ ਗੱਲ ਨਹੀਂ ਹੈਗੀ, ਹਲਕਾ ਕਰਤਾ। ਆ ਗਿਆ ਬਾਈ ਜਿੰਦਰਾ, ਇਹ 'ਤੇ ਵੀ ਦੇਖੀਏ ਕਿੰਨਾ ਡਿਸਕਾਊਂਟ ਲਾ ਰੱਖਿਆ ਫਿਰ। 32,000 ਦਾ ਬਾਈ, 2,000 ਡਿਸਕਾਊਂਟ। ਆ ਗਿਆ ਬਾਈ ਸਪਰੇਅ ਕਰਨ ਵਾਲਾ ਕੀੜਾ, ਆਪਣੇ ਪਿੰਡਾਂ 'ਚ ਨਹੀਂ ਕਹਿੰਦੇ ਕੀੜਾ ਜਿਹਾ ਫਿਰਦਾ ਨਾ ਸਪਰੇਅ ਵਾਲਾ, ਉਹ ਆ ਬਾਈ ਉੱਚਾ ਚੱਕ ਕੇ ਖੜਾਇਆ ਹੋਇਆ, ਲੋਕਾਂ ਨੂੰ ਦਿਖੇ ਪੂਰਾ ਨਾ। ਇਹਦੇ ਵੀ ਆਸੇ ਪਾਸੇ ਕੱਢੀ ਜਾਂਦੇ ਲੋਕ ਗੇੜਾ, ਪੁੱਛੀ ਜਾਂਦੇ ਕੀ ਸਿਸਟਮ ਹੈ, ਕੀ ਸਿਸਟਮ ਨਹੀਂ ਹੈਗਾ। ਆਹ ਖੜਾ ਬਾਈ, ਚਾਰੇ ਟਾਇਰਾਂ ਦੀ ਕਟਾਈ ਹੈ ਇਹਦੀ।
ਇਹ ਕਹਿੰਦੇ ਬਈ ਜੁਗਾੜ ਨਾ ਲਓ ਹੈ ਨਾ, ਜੁਗਾੜ 'ਤੇ ਕਹਿੰਦੇ ਤੁਸੀਂ 11-12 ਲੱਖ ਲਾ ਦਿੰਦੇ ਹੋ, 13-14 ਲੱਖ ਦਾ ਹੀ ਇਹ ਹੈ। ਇਹ ਕਹਿੰਦੇ ਓਰੀਜਨਲ ਚੀਜ਼ ਹੈ। ਆਹ ਆ ਗਏ ਬਾਈ ਵਾਸ਼ਰ ਗੱਡੀ ਧੋਣ ਵਾਲੇ, 23,000 ਦਾ ਬਾਈ ਇਹ ਵਾਸ਼ਰ ਬਹੁਤ ਘੈਂਟ ਸੀਗੇ ਯਾਰ ਇਹ। ਆਹ ਦੇਖ ਲਓ, ਹਾਂ ਕੋਲੇ ਰੱਖਿਆ ਵੀ ਇਹਨਾਂ ਨੇ ਪੰਪ ਜਿਹਾ, ਚਲਾ ਕੇ ਵੀ ਦਿਖਾਉਂਦੇ ਸੀਗੇ। ਆਹ ਪਿਆ ਬਾਈ ਸਪਰੇਅ ਪੰਪ ਆ ਗਿਆ ਨਾ, ਆਹ ਜਨਰੇਟਰ ਆ ਗਏ, ਸਾਰਾ ਕੁਝ ਯਾਰ ਪੂਰਾ ਤਿਆਰ ਬਰ ਤਿਆਰ ਕਰਕੇ ਧਰਿਆ ਹੋਇਆ। ਡਿਸਕਾਊਂਟ ਵੀ ਸਾਰਿਆਂ 'ਤੇ ਹੈ ਨਾ, ਕਿਸੇ 'ਤੇ 2000, ਕਿਸੇ 'ਤੇ 1000, ਕਿਸੇ 'ਤੇ 1500। ਆਹ ਵੱਡਾ ਜਨਰੇਟਰ ਆ ਗਿਆ ਬਾਈ। ਪੂਰਾ ਵਧੀਆ ਪ੍ਰਬੰਧ ਸੀਗਾ ਯਾਰ ਇਹਨਾਂ ਦਾ, ਦਿਖਾਉਣ ਨੂੰ, ਦੱਸਦੇ ਵੀ ਸਮਝਾਉਂਦੇ ਵੀ ਸਾਰਾ ਕੁਛ। ਆਹ ਸਪਰੇਅ ਵਾਲੀਆਂ ਟੈਂਕੀਆਂ ਆ ਗਈਆਂ ਨਾ, ਸਪਰੇਅ ਡਰਮ ਜਿਹਨੂੰ ਕਹਿੰਦੇ ਆ। ਆਹ ਆ ਗਏ ਬਾਈ ਕਬੋਟਾ ਵਾਲਿਆਂ ਕੋਲੇ ਹੁਣ। ਇਹ ਕਬੋਟਾ ਦਾ ਸਭ ਤੋਂ ਛੋਟਾ ਟਰੈਕਟਰ ਆ ਬਾਈ, ਗੰਨੇ ਵਾਸਤੇ, ਜਿਹੜਾ ਗੰਨੇ ਚੱਲਦੇ ਨਾ ਕਮਾਦ 'ਚ। ਹਾਂ ਦੇਖ, ਇੱਕ ਹੋਰ ਸਕੀਮ ਦੇ ਰੱਖੀ ਬਾਈ ਇਹਨਾਂ ਨੇ ਕਬੋਟਾ ਦਾ, ਕਹਿੰਦੇ ਵੀ ਜਿਹੜਾ ਮਰਜ਼ੀ ਟਰੈਕਟਰ ਲਓ, ਆਈਫੋਨ ਬਾਈ 16 ਫ੍ਰੀ ਦੇਵਾਂਗੇ ਨਾਲ ਮੇਲੇ ਮੇਲੇ 'ਤੇ, ਜਿਹੜਾ ਮਰਜ਼ੀ ਟਰੈਕਟਰ ਲੈ ਲਿਓ। ਇਹ ਬਾਈ ਟਰੈਕਟਰ ਦੀ ਚੌੜਾਈ 2.75 ਫੁੱਟ ਸੀਗੀ ਬਸ ਕੁੱਲ।
ਕੁਬੋਟਾ ਦੇ ਸਟਾਲ ਤੇ ਆਓ, ਆਪਣੇ ਟਰੈਕਟਰ ਬੁੱਕ ਕਰਾਓ ਅਤੇ ਧਮਾਕੇ
ਬਣਿਆ ਵੀ ਸੋਹਣਾ, ਦੇਖਣ 'ਚ ਵੀ ਸੋਹਣਾ ਲੱਗਦਾ।
ਕੁਬੋਟਾ, ਕੁਬੋਟਾ, ਕੁਬੋਟਾ।
ਕਬੋਟਾ ਕਬੋਟਾ ਕਰਾਈ ਪਈ ਸੀ ਇੱਥੇ ਤਾਂ ਇਹਨਾਂ ਨੇ, ਧੰਨ ਧੰਨ ਕਰਾ ਰੱਖੀ ਸੀ, ਕਬੋਟਾ ਕਬੋਟਾ ਹੀ ਬੋਲੀ ਜਾਂਦੇ ਸੀਗੇ ਹਰ ਟਾਈਮ। ਆਪਾਂ ਤੁਹਾਨੂੰ ਉਹਨਾਂ ਦਾ ਨਾ ਹੋਰ ਵੀ ਟਰੈਕਟਰ ਦਿਖਾਉਣੇ ਆ ਨਾ ਵੱਡੇ, ਫਿਰ ਤੁਹਾਨੂੰ ਦੱਸਾਂਗੇ। ਆਹ ਖੜਾ ਬਾਈ ਕਬੋਟਾ ਦਾ ਵੱਡਾ ਟਰੈਕਟਰ ਵੀ ਪੂਰੇ 4x4 5502। ਆਹ ਤੁਹਾਨੂੰ ਉਹਦੇ ਮੂਹਰੇ ਲਿਖਿਆ ਵੀ ਦਿਖਾ ਦਿੰਦਾ ਵੀ ਆਹ ਫ੍ਰੀ ਆਈਫੋਨ 16, 1175 ਦੀ ਕੀਮਤ ਬਾਈ ਇਹਦੀ। ਦੇਖੋ ਕਿੰਨਾ ਘੈਂਟ ਟਰੈਕਟਰ ਆ ਨਾ। ਇੱਕ ਆਹ ਖੜਾ ਬਾਈ 5502, ਇਹ 'ਤੇ ਵੀ ਲਿਖਿਆ ਹੋਊਗਾ, ਉਹ ਪਿਆ ਆਈਫੋਨ 16 ਫ੍ਰੀ। ਆਹ ਦੇਖ ਲਓ, ਇਹ 'ਤੇ ਵੀ ਲਿਖਿਆ ਬਾਈ 980। ਇੱਕ ਹੋਰ ਕਬੋਟਾ, ਸਾਰੇ ਕਬੋਟਾਂ ਨਾਲ ਬਾਈ ਆਈਫੋਨ ਫ੍ਰੀ ਸੀਗਾ, ਜੇ ਕੋਈ ਕਹਿੰਦਾ ਕਬੋਟਾ ਟਰੈਕਟਰ ਅੱਜ ਬੁੱਕ ਕਰਾਉਂਦਾ। ਹਾਂ, 4501 ਟਰੈਕਟਰ ਸੋਹਣੇ ਸੀ ਬਾਈ। ਉਹ ਪਿਆ, ਚੱਕੋ ਬਾਈ ਫ੍ਰੀ ਆਈਫੋਨ 16।